The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
24 ਅਪ੍ਰੈਲ 2025 ਦਿਨ ਬੁੱਧਵਾਰ, ਵਿਸਾਖ ਮਹੀਨੇ ਦੀ 12 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ The Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੂਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ Canada ਦੀਆਂ ਚੋਣਾਂ ਦੀ। ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੌਲੀਏਵ, ਉਹਨਾਂ ਦੇ ਵਾਸਤੇ ਉਹਨਾਂ ਦੀ ਹੋਮ ਰਾਈਡਿੰਗ ਵਿੱਚ ਮੁਕਾਬਲਾ ਜਿਹੜਾ ਕਾਫੀ ਸਖਤ ਹੋ ਗਿਆ। ਇਸ ਸੰਬੰਧੀ ਜੋ ਰਿਪੋਰਟਾਂ ਆਈਆਂ ਉਹਦੀ ਗੱਲ ਕਰਾਂਗੇ, ਚੋਣ ਰੈਲੀਆਂ ਹੋ ਰਹੀਆਂ ਉਹਦੀ ਗੱਲ ਕਰਾਂਗੇ। ਟੋਰਾਂਟੋ ਹਵਾਈ ਅੱਡੇ ਦੇ ਉੱਤੇ ਇੱਕ ਵਿਅਕਤੀ ਜਿਹੜਾ ਪੁਲਿਸ ਹੱਥੋਂ ਗੋਲੀ ਦਾ ਸ਼ਿਕਾਰ ਹੋਇਆ। ਲਗਾਤਾਰ ਦੂਜੀ ਵਾਰਦਾਤ ਹੋ ਗਈ ਹੈ ਟੋਰਾਂਟੋ ਇਲਾਕੇ ਵਿੱਚ, ਜਿੱਥੇ ਪੁਲਿਸ ਦੀ ਗੋਲੀ ਦੇ ਨਾਲ ਕਿਸੇ ਵਿਅਕਤੀ ਦੀ ਮੌਤ ਹੋਈ ਆ। ਵੈਨਕੂਵਰ ਦੇ ਸੌਕਰ ਫੈਨ ਅੱਜ ਬੜੇ ਉਤਸ਼ਾਹ ਵਿੱਚ ਨੇ, ਉਤਾਵਲੇ ਆ, ਕਿਉਂਕਿ ਉਹਨਾਂ ਨੂੰ ਦੁਨੀਆ ਦਾ ਸੁਪਰਸਟਾਰ ਖਿਡਾਰੀ ਲਿਓਨਲ ਮੈਸੀ ਦੇਖਣ ਨੂੰ ਮਿਲ ਰਿਹਾ। ਸੋ ਇਸ ਵਾਸਤੇ ਅੱਜ ਸਟੇਡੀਅਮ ਫੁੱਲ ਰਹਿਣ ਦੀ ਸੰਭਾਵਨਾ ਬਣੀ ਹੋਈ ਆ। ਸੌਕਰ ਦਾ ਇੱਕ ਬਹੁਤ ਹੀ ਹਾਈ ਪ੍ਰੋਫਾਈਲ ਮੈਚ ਵੈਨਕੂਵਰ ਦੀ ਧਰਤੀ ਤੇ ਖੇਡਿਆ ਜਾਣਾ। ਪਾਕਿਸਤਾਨ ਨੇ ਭਾਰਤ ਦੇ ਕੀਤੀ ਹੋਈ ਕਾਰਵਾਈ ਦੇ ਬਦਲੇ ਵਿੱਚ ਅੱਜ ਇਹ ਕਾਰਵਾਈ ਕੀਤੀ ਹੈ। ਵਪਾਰ ਪੂਰੀ ਤਰ੍ਹਾਂ ਰੋਕ ਦਿੱਤਾ, ਏਅਰ ਸਪੇਸ ਬੰਦ ਕਰ ਦਿੱਤਾ, ਹੋਰ ਕੀ ਕੀ ਕੀਤਾ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਅਤੇ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਦਾ ਰਿਐਕਸ਼ਨ ਕੀ ਆ, ਪੋਲੀਟੀਕਲ ਪਾਰਟੀਆਂ ਕੀ ਕਹਿ ਰਹੀਆਂ, ਕੁੱਲ ਮਿਲਾ ਕੇ ਇਸ ਮੁੱਦੇ ਦੇ ਉੱਤੇ ਹੁਣ ਅੱਗੇ ਕੀ ਹੋ ਰਿਹਾ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ 28 ਅਪ੍ਰੈਲ ਨੂੰ ਹੋਣ ਜਾ ਰਹੀਆਂ ਚੋਣਾਂ ਵਾਸਤੇ ਚੋਣ ਪ੍ਰਚਾਰ ਪੂਰਾ ਗਰਮਾਇਆ ਹੋਇਆ। ਲੀਡਰ ਪੂਰੇ Canada ਦੇ ਵਿੱਚ ਅੱਡ ਅੱਡ ਥਾਂ ਤੇ ਜਾ ਕੇ ਚੋਣ ਰੈਲੀਆਂ ਨੂੰ ਸੰਬੋਧਨ ਕਰ ਰਹੇ ਆ ਤੇ ਇਹ ਰੈਲੀਆਂ ਕਾਫੀ ਵੱਡੀਆਂ ਹੋ ਰਹੀਆਂ ਆ। ਕੱਲ੍ਹ ਸਰੀ ਇਲਾਕੇ ਦੇ ਵਿੱਚ ਕਲੋਵਰਡੇਲ ਦੇ ਵਿੱਚ ਮਾਰਕ ਕਾਰਨੀ, ਜੋ ਕਿ ਲਿਬਰਲ ਪਾਰਟੀ ਦੇ ਲੀਡਰ ਆ, ਉਹਨਾਂ ਵੱਲੋਂ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ। Canada ਸਟਰੋਂਗ ਇਸ ਰੈਲੀ ਦੇ ਵਿੱਚ ਹਜ਼ਾਰਾਂ ਲੋਕ ਜਿਹੜੇ ਆ ਸ਼ਾਮਲ ਹੋਏ ਆ ਜੀ। ਇਸ ਦੇ ਨਾਲ ਹੀ ਪੀਅਰ ਪੌਲੀਏਵ ਵੱਲੋਂ ਵੀ ਇੱਕ ਰੈਲੀ ਕੁਝ ਦਿਨ ਪਹਿਲਾਂ ਇੱਥੇ ਸਰੀ 'ਚ ਕੀਤੀ ਗਈ ਸੀ, ਉਹਦੇ ਵਿੱਚ ਵੀ ਇਕੱਠ ਬਹੁਤ ਹੋਇਆ ਸੀ ਤੇ ਹੁਣ ਇੱਕ ਹੋਰ ਰੈਲੀ ਗ੍ਰੇਟਰ ਵੈਨਕੂਵਰ ਦੇ ਸ਼ਹਿਰ ਰਿਚਮੰਡ ਦੇ ਵਿੱਚ ਉਹ ਸ਼ਨੀਵਾਰ ਨੂੰ ਕਰਨ ਜਾ ਰਹੇ ਆ। ਸੋ ਕੁੱਲ ਮਿਲਾ ਕੇ ਗਰਾਊਂਡ ਦੇ ਉੱਤੇ ਲੀਡਰਾਂ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ। ਦੂਜੇ ਪਾਸੇ ਸਰਵੇਖਣ ਜਿਹੜੇ ਨੇ ਉਹ ਹਾਲੇ ਤੱਕ ਲਿਬਰਲ ਪਾਰਟੀ ਦੀ ਲੀਡ ਦਿਖਾਏ ਜਾ ਰਹੇ ਆ ਤੇ ਬਹੁਤੇ ਸਰਵੇਖਣ ਜਿਹੜੀਆਂ ਸੀਟ ਪ੍ਰੋਜੈਕਸ਼ਨ ਉਹਨਾਂ ਦੇ ਮੁਤਾਬਕ ਲਿਬਰਲ ਪਾਰਟੀ ਨੂੰ ਮੈਜੋਰਟੀ ਸਰਕਾਰ ਬਣਦਿਆਂ ਦਿਖਾਇਆ ਜਾ ਰਿਹਾ ਆ। ਪਰ ਇਸ ਦੇ ਨਾਲ ਹੀ ਹੁਣ ਜਿਹੜੀਆਂ ਕੁਝ ਹੋਰ ਰਿਪੋਰਟਸ ਗਲੋਬ ਐਂਡ ਮੇਲ ਅਤੇ ਟੋਰਾਂਟੋ ਸਟਾਰ ਵੱਲੋਂ ਪ੍ਰਕਾਸ਼ਿਤ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਪੀਅਰ ਪੌਲੀਏਵ ਅੰਟਾਰੀਓ ਦੀ ਜਿਸ ਰਾਈਡਿੰਗ ਤੋਂ ਚੋਣ ਲੜ ਰਹੇ ਆ, ਉੱਥੇ ਉਹਨਾਂ ਦਾ ਆਪਣਾ ਮੁਕਾਬਲਾ ਬਹੁਤ ਸਖਤ ਹੋ ਗਿਆ ਆ ਤੇ ਉਹਨਾਂ ਨੂੰ ਕਾਫੀ ਚੁਣੌਤੀ ਮਿਲ ਰਹੀ ਆ ਤੇ ਉਹ ਆਪਣੀ ਸੀਟ ਕੱਢ ਜਾਣ, ਇਹ ਵੀ ਇੱਕ ਵੱਡੀ ਚੁਣੌਤੀ ਬਣ ਗਈ ਆ। ਸੋ ਇਹ ਕਾਰਲਟਨ ਜਿਹੜੀ ਸੀਟ ਹੈਗੀ ਆ ਜੀ, ਆਟਵਾ ਏਰੀਏ ਦੀ ਰਾਈਡਿੰਗ ਆ, ਜਿਹੜੀ ਕਿ Canada ਦੀ ਰਾਜਧਾਨੀ ਆ। ਉੱਥੋਂ 2015 ਤੋਂ ਪੀਅਰ ਪੌਲੀਏਵ ਬੜੇ ਆਰਾਮ ਦੇ ਨਾਲ ਜਿੱਤਦੇ ਰਹੇ ਆ, ਪਰ ਹੁਣ ਉੱਥੇ ਮੁਕਾਬਲਾ ਸਖਤ ਹੋ ਗਿਆ। ਉਹਦਾ ਇੱਕ ਕਾਰਨ ਜਿਹੜਾ ਇਹ ਹੈ ਕਿ ਲਿਬਰਲ ਪਾਰਟੀ ਦੀ ਅੰਟਾਰੀਓ ਵਿੱਚ ਵੇਵ ਦੱਸੀ ਜਾ ਰਹੀ ਆ ਤੇ ਦੂਜਾ ਕਾਰਨ ਇਹ ਆ ਕਿ ਉੱਥੇ ਉਮੀਦਵਾਰ ਬਹੁਤ ਖੜ੍ਹੇ ਆ। ਪੀਅਰ ਪੌਲੀਏਵ ਦਾ 90 ਹੋਰ ਉਮੀਦਵਾਰਾਂ ਦੇ ਨਾਲ ਮੁਕਾਬਲਾ ਹੋਣਾ ਆ ਤੇ ਤੁਸੀਂ ਦੇਖੋ ਵੀ ਬੈਲਟ ਪੇਪਰ ਕਿੱਡਾ ਵੱਡਾ ਹੋਊਗਾ। ਸੋ ਇਸ ਕਰਕੇ ਉੱਥੇ ਕਾਫੀ ਮੁਕਾਬਲਾ ਸਖਤ ਹੋਣ ਦੀ ਗੱਲ ਚੱਲਦਿਆਂ ਟੋਰਾਂਟੋ ਸਟਾਰ ਅਤੇ ਗਲੋਬਲ ਮੇਲ ਨੇ ਇਹ, ਜੇ Canada ਦੇ ਕੌਮੀ ਅਖਬਾਰ ਆ, ਉਹਨਾਂ ਨੇ ਇਹ ਦੱਸਿਆ ਕਿ ਉੱਥੇ ਮੁਕਾਬਲਾ ਜ਼ਿਆਦਾ ਸਖਤ ਹੋ ਗਿਆ ਤੇ ਈਵਨ ਪੀਅਰ ਪੌਲੀਏਵ ਨੂੰ ਇਹ ਖਤਰਾ ਬਣਿਆ ਹੋਇਆ ਕਿਤੇ ਆਪਣੀ ਸੀਟ ਨਾ ਹਾਰ ਜਾਣ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਨੇ ਇਹਨਾਂ ਖਬਰਾਂ ਨੂੰ ਰੱਦ ਕੀਤਾ। ਉਹ ਕਹਿੰਦੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪੀਅਰ ਪੌਲੀਏਵ ਇਹ ਸੀਟ ਬੜੇ ਆਰਾਮ ਦੇ ਨਾਲ ਕੱਢ ਜਾਣਗੇ।
ਬਹੁਤ ਹਰਮਨ ਪਿਆਰੇ ਨੇ ਉਹ ਇਸ ਹਲਕੇ ਦੇ ਵਿੱਚ। ਤੇ ਨਾਲ ਦੀ ਨਾਲ ਇਹ ਵੀ ਪਤਾ ਲੱਗਾ ਕਿ ਫੈਡਰਲ ਕੰਜ਼ਰਵੇਟਿਵ ਪਾਰਟੀ ਨੇ ਇਸ ਹਲਕੇ ਦੇ ਵਿੱਚ ਹੁਣ ਆਪਣਾ ਪੂਰਾ ਜ਼ੋਰ ਜਿਹੜਾ ਲਾ ਦਿੱਤਾ ਆ ਤੇ ਲੋਕਲ ਕੈਂਪੇਨ ਤੋਂ ਇਲਾਵਾ ਵਲੰਟੀਅਰ ਹੋਰ ਹਲਕਿਆਂ ਦੇ ਵਿੱਚੋਂ ਭੇਜੇ ਜਾ ਰਹੇ ਆ, ਤਾਂ ਕਿ ਇਹ ਨਾ ਹੋਵੇ ਕਿ ਪੀਅਰ ਪੌਲੀਏਵ Canada ਦੇ ਹੋਰ ਹਲਕਿਆਂ ਦੇ ਵਿੱਚ ਘੁੰਮਦਿਆਂ ਘੁੰਮਦਿਆਂ ਉੱਧਰ ਜ਼ੋਰ ਲਾਈ ਜਾਣ, ਪਰ ਆਪਣੀ ਜਿਹੜੀ ਹੋਮ ਰਾਈਡਿੰਗ ਆ ਉਹਦੇ ਵਿੱਚ ਪੂਰਾ ਧਿਆਨ ਨਾ ਦੇ ਸਕਣ। ਸੋ ਜਿਹੜੀ ਡੋਰ ਨੌਕਿੰਗ ਆ ਤੇ ਲੋਕਾਂ ਤੱਕ ਪਹੁੰਚ ਕਰਨੀ ਆ, ਉਹ ਵਲੰਟੀਅਰਾਂ ਨੇ ਇਸ ਹਲਕੇ ਵਿੱਚ ਕਾਫੀ ਵਧਾ ਦਿੱਤੀ ਆ। ਸੋ ਮੁਕਾਬਲਾ ਕਾਫੀ ਸਖਤ ਬਣਿਆ ਹੋਇਆ ਜੀ। 28 ਅਪ੍ਰੈਲ ਨੂੰ ਚੋਣਾਂ ਹੋਣੀਆਂ, ਸ਼ਾਮ ਨੂੰ ਨਤੀਜੇ ਜਿਹੜੇ ਆ ਉਹ ਸਾਹਮਣੇ ਆ ਜਾਣੇ ਆ ਤੇ ਪਤਾ ਲੱਗ ਜਾਣਾ ਕਿ ਰਿਜ਼ਲਟ ਕੀ ਹੁੰਦੇ ਆ ਤੇ ਸਰਵੇਖਣਾਂ ਦਾ ਵੀ ਰਿਜ਼ਲਟ ਨਾਲ ਦੀ ਨਾਲ ਹੀ ਨਿਕਲ ਜਾਣਾ ਆ ਕਿ ਕਿੰਨੇ ਸੱਚੇ ਤੇ ਕਿੰਨੇ ਝੂਠੇ ਸਿੱਧ ਹੁੰਦੇ ਆ ਜੀ। ਗੱਲ ਕਰੀਏ ਟਰਾਂਟੋ ਦੀ ਤਾਂ ਟਰਾਂਟੋ ਦੇ ਵਿੱਚ ਬੀਤੇ 2 ਹਫ਼ਤਿਆਂ ਦੇ ਵਿੱਚ ਜਾਂ ਇੱਕ ਹਫ਼ਤੇ ਵਿੱਚ ਆਪਾਂ ਕਹਿ ਸਕਦੇ ਹਾਂ ਦੋ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਜਿਹਦੇ ਵਿੱਚ ਪੁਲਿਸ ਦੀ ਗੋਲੀ ਦੇ ਨਾਲ ਦੋ ਮੌਤਾਂ ਹੋਈਆਂ। ਪਹਿਲੀ ਘਟਨਾ ਜਿਹੜੀ ਆ ਉਹ ਇੱਕ 16 ਸਾਲਾਂ ਦਾ ਨੌਜਵਾਨ ਸੀ ਜਿਹੜਾ ਇੱਕ ਗੱਡੀ ਵਿੱਚ ਸਵਾਰ ਸੀਗਾ, ਉਹਨੂੰ ਪੁਲਿਸ ਬਾਹਰ ਨਿਕਲਣ ਲਈ ਕਹਿ ਰਹੀ ਸੀ ਤੇ ਪੁਲਿਸ ਦੇ ਮੁਤਾਬਕ ਜਾਂ ਜਿਹੜੀ ਉਹਨਾਂ ਦੀ ਫੁਟੇਜ ਆਈ ਆ ਬੋਡੀ ਕੈਮ ਦੀ, ਉਹਦੇ ਮੁਤਾਬਕ ਇਸ ਨੌਜਵਾਨ ਨੇ ਗੰਨ ਕੱਢੀ ਅਤੇ ਪੁਲਿਸ ਨੇ ਆਪਣਾ ਬਚਾਅ ਕਰਦਿਆਂ ਉਹਦੇ 'ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਹਦੀ ਮੌਤ ਹੋ ਗਈ। ਸੋ ਦੂਜੀ ਵਾਰਦਾਤ ਜਿਹੜੀ ਅੱਜ ਟੋਰਾਂਟੋ ਦੇ ਇੰਟਰਨੈਸ਼ਨਲ ਪੀਅਰਸਨ ਹਵਾਈ ਅੱਡੇ ਦੇ ਉੱਤੇ ਵਾਪਰੀ ਆ। ਟਰਮੀਨਲ 1 ਦੇ ਉੱਤੇ ਇੱਕ ਵਿਅਕਤੀ ਜਿਹੜਾ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ, ਕਿਸੇ ਨੇ ਪੁਲਿਸ ਨੂੰ ਕਾਲ ਕੀਤੀ, ਸਵੇਰੇ 7 ਕੁ ਵਜੇ ਦੀ ਗੱਲ ਆ। ਸੋ ਪੁਲਿਸ ਜਦੋਂ ਉੱਥੇ ਮੌਜੂਦ ਹੋਈ ਆ, ਪਹੁੰਚੀ ਆ, ਤਾਂ ਇਸ ਵਿਅਕਤੀ ਦੇ ਨਾਲ ਕੋਈ ਤਕਰਾਰ ਹੋਇਆ ਤੇ ਉਸ ਤੋਂ ਬਾਅਦ ਉਹਦੇ ਵੀ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਇਸ ਮਾਮਲੇ ਦੀ ਜਿਹੜੀ ਜਾਂਚ ਆ ਪੁਲਿਸ ਦੇ ਉੱਪਰਲੀ ਏਜੰਸੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇਸ ਵਿਅਕਤੀ ਵੱਲੋਂ ਗੰਨ ਕੱਢ ਲਈ ਗਈ ਸੀਗੀ ਤੇ ਪੁਲਿਸ ਨੇ ਫਿਰ ਆਪਣੇ ਬਚਾਅ ਦੇ ਵਿੱਚ ਗੋਲੀਆਂ ਚਲਾਈਆਂ। ਗੰਨ ਕੱਢ ਲਈ ਸੀਗੀ ਪਰ ਚਲਾਈ ਨਹੀਂ ਸੀਗੀ, ਪਰ ਪੁਲਿਸ ਨੂੰ ਇਹ ਪ੍ਰੋਟੋਕਾਲ ਦੇ ਮੁਤਾਬਕ ਦੱਸਿਆ ਗਿਆ ਕਿ ਆਪਣਾ ਬਚਾਅ ਕਰਨਾ ਜ਼ਰੂਰੀ ਆ ਜੇਕਰ ਕੋਈ ਮੋਹਰਿਓਂ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰਦਾ। ਸੋ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਚਲਾਉਂਦਿਆਂ ਗੋਲੀਆਂ ਇਸ ਵਿਅਕਤੀ ਨੂੰ ਵੀ ਹਲਾਕ ਕਰ ਦਿੱਤਾ ਆ। ਸੋ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਅੱਜ ਕਾਫੀ ਇਸ ਗੱਲ ਕਰਕੇ ਬਾਹਰਲੇ ਪਾਸੇ ਟ੍ਰੈਫਿਕ ਰਿਹਾ, ਕਈਆਂ ਲੋਕਾਂ ਦੀਆਂ ਫਲਾਈਟਸ ਮਿਸ ਹੋ ਗਈਆਂ ਟ੍ਰੈਫਿਕ ਵਿੱਚ ਫਸਣ ਦੇ ਕਾਰਨ, ਪਰ ਵੈਸੇ ਬਾਅਦ ਦੇ ਵਿੱਚ ਸਾਰਾ ਕੁਝ ਆਮ ਵਾਂਗ ਹੋ ਗਿਆ ਜੀ। ਗੱਲ ਕਰੀਏ ਸੌਕਰ ਫੈਨਸ ਦੀ, ਫੁੱਟਬਾਲ ਫੈਨਸ ਦੀ, ਤਾਂ ਉਹਨਾਂ ਦੇ ਵਾਸਤੇ ਇੱਕ ਬਹੁਤ ਵੱਡੀ ਅੱਜ ਪ੍ਰਾਪਤੀ ਹੈ ਕਿ ਵੈਨਕੂਵਰ ਦੇ ਵਿੱਚ ਬਹੁਤ ਵੱਡਾ ਸੁਪਰਸਟਾਰ ਲਿਓਨਲ ਮੈਸੀ ਖੇਡਣ ਆ ਰਿਹਾ ਜੀ। ਇੰਟਰ ਮਿਆਮੀ CF ਅਤੇ ਵੈਨਕੂਵਰ ਵਾਈਟ ਕੈਪਸ ਦੇ ਵਿਚਾਲੇ ਇੱਕ ਮੁਕਾਬਲਾ ਜਿਹੜਾ ਅੱਜ ਵੈਨਕੂਵਰ 'ਚ ਹੋ ਰਿਹਾ ਆ। ਸੋ ਇਹਦੇ ਵਿੱਚ ਲੱਗਦਾ ਸੀਗਾ ਕਿ ਮੈਸੀ ਜ਼ਰੂਰ ਖੇਡਣ ਆਊਗਾ, ਪਰ ਵਿੱਚ ਵਿੱਚ ਇੱਦਾਂ ਵੀ ਲੱਗ ਰਿਹਾ ਸੀਗਾ ਕਿ ਸ਼ਾਇਦ ਉਹ ਨਾ ਆਵੇ। ਪਰ ਜਿਉਂ ਹੀ ਕੱਲ੍ਹ ਲਿਓਨਲ ਮੈਸੀ ਹੁਣੀ ਵੈਨਕੂਵਰ ਪਧਾਰੇ ਆ, ਇਹ ਖਬਰਾਂ ਜਿਹੜੀਆਂ ਆ ਹਵਾਈ ਅੱਡੇ ਤੋਂ ਬਾਹਰ ਨਿਕਲੀਆਂ ਤਾਂ ਰਾਤੋਂ ਰਾਤ ਅਨੇਕਾਂ ਲੋਕ ਜਿਹੜੇ ਇਸ ਵੱਡੇ ਸੁਪਰਸਟਾਰ ਨੂੰ ਦੇਖਣ ਵਾਸਤੇ ਵਹੀਰਾਂ ਘੱਤ ਕੇ ਪਹੁੰਚ ਰਹੇ ਆ। ਉਹੀ ਟਿਕਟ ਜਿਹੜੀ ਪਹਿਲਾਂ 70-80 ਡਾਲਰ ਦੀ ਮਿਲ ਰਹੀ ਸੀਗੀ, ਉਹਦੇ ਰੇਟ 3-4 ਗੁਣਾ ਵੱਧ ਗਏ ਆ ਤੇ ਮੈਸੀ ਨੂੰ ਦੇਖਣ ਵਾਸਤੇ ਇੱਕ ਤਰੀਕੇ ਦੇ ਨਾਲ ਵੈਨਕੂਵਰ ਦੇ ਲੋਕਾਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਆ। ਸੋ ਇਹ ਉਤਸ਼ਾਹ ਇਸ ਕਦਰ ਵੀ ਆਪਾਂ ਦੇਖ ਸਕਦੇ ਹਾਂ ਕਿ ਅਮਰੀਕਾ ਵਾਲੀ ਸਾਈਡ ਤੋਂ ਸਿਆਟਲ ਤੱਕ ਲੋਕ, ਇੱਧਰੋਂ ਕੈਲਗਰੀ, ਐਡਮਿੰਟਨ ਤੋਂ ਦੂਰ ਦੂਰ ਤੋਂ ਲੋਕ ਪਹੁੰਚ ਰਹੇ ਆ ਤਾਂ ਕਿ ਆਪਣੇ ਇਸ ਵੱਡੇ ਸੁਪਰਸਟਾਰ ਖਿਡਾਰੀ ਨੂੰ ਖੇਡਦਿਆਂ ਵੇਖ ਸਕਣ। ਸੋ ਕਈ ਵਾਰੀ ਇਹ ਵੀ ਹੁੰਦਾ ਕਿ ਖਿਡਾਰੀ ਆ ਜਾਂਦੇ ਆ, ਖੇਡਦੇ ਨਹੀਂ, ਪਰ ਜਿਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਉਤਸ਼ਾਹ ਦਿਖਾਇਆ ਜਾ ਰਿਹਾ, ਉਮੀਦ ਕੀਤੀ ਜਾ ਰਹੀ ਹੈ ਕਿ ਮੈਸੀ ਆਪਣੇ ਫੈਨਸ ਨੂੰ ਨਿਰਾਸ਼ ਨਹੀਂ ਕਰਨਗੇ ਅਤੇ ਕੁਝ ਮਿੰਟ ਆਪਣੀ ਖੇਡ ਦਾ ਪ੍ਰਦਰਸ਼ਨ ਜ਼ਰੂਰ ਕਰਨਗੇ। 54,000 ਦੇ ਕਰੀਬ ਲੋਕਾਂ ਦੇ ਇਸ ਸਟੇਡੀਅਮ ਵਿੱਚ ਪੁੱਜਣ ਦੀ ਅੱਜ ਉਮੀਦ ਕੀਤੀ ਜਾ ਰਹੀ ਹੈ ਤੇ ਜਿਸ ਤਰੀਕੇ ਦੇ ਨਾਲ ਮੈਸੀ ਦੀ ਮਸ਼ਹੂਰੀ ਹੋ ਰਹੀ ਆ, ਲੋਕਾਂ ਵੱਲੋਂ ਉਤਸ਼ਾਹ ਦਿਖਾਇਆ ਜਾ ਰਿਹਾ ਤੇ ਇਹ ਪੂਰਾ ਸਟੇਡੀਅਮ ਸੋਲਡ ਆਊਟ ਹੋਣ ਦੀ ਆਸ ਪ੍ਰਗਟਾਈ ਜਾ ਰਹੀ ਹੈ। ਸੋ ਵੈਨਕੂਵਰ ਦੇ ਜਿਹੜੇ ਸੁਪਰ ਫੈਨਸ ਨੇ ਮੈਸੀ ਦੇ, ਉਹਨਾਂ ਦੀ ਇੱਛਾ ਅੱਜ ਪੂਰੀ ਹੋਣ ਜਾ ਰਹੀ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੋ ਮਸਲਾ ਇਸ ਵੇਲੇ ਭਾਰਤ ਪਾਕਿਸਤਾਨ ਦੇ ਵਿਚਾਲੇ ਇੱਕ ਵੱਡਾ ਮੁੱਦਾ ਬਣ ਗਿਆ। ਪਹਿਲਗਾਮ ਦੇ ਵਿੱਚ ਕੁਝ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਚਲਾ ਕੇ ਨਿਰਦੋਸ਼ ਜਿਹੜੇ ਸੈਲਾਨੀ ਸੀ ਉੱਥੇ ਪਹੁੰਚੇ ਹੋਏ, ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਮਸਲਾ ਹੁਣ ਅੰਤਰਰਾਸ਼ਟਰੀ ਮਸਲਾ ਬਣ ਚੁੱਕਾ ਹੈ। ਪਹਿਲਾਂ ਤੋਂ ਹੀ ਆਪਾਂ ਜਾਣਦੇ ਹਾਂ ਕਿ ਸਬੰਧ ਦੋਨਾਂ ਮੁਲਕਾਂ ਦੇ ਆਪਸ ਵਿੱਚ ਕੋਈ ਬਹੁਤੇ ਵਧੀਆ ਨਹੀਂ ਹੈਗੇ ਤੇ ਹੁਣ ਜਿਹੜਾ ਇਹਦੇ ਉੱਤੇ ਪੂਰਾ ਜ਼ੋਰ ਲੱਗਿਆ ਹੋਇਆ। ਇੱਕ ਪਾਸੇ ਭਾਰਤ ਦੇ ਵਿੱਚ ਜਿਹੜੇ ਸੱਜੇ ਪੱਖੀ ਲੋਕ ਆ, ਉਹ ਬਦਲਾ ਬਦਲਾ ਕੂਕ ਰਹੇ ਆ ਤੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਸੱਜੇ ਪੱਖੀ ਤਾਕਤਾਂ ਜਿਹੜੀਆਂ ਆ, ਉਹ ਮੂੰਹ ਭੰਨਣ ਦੀ ਗੱਲ ਕਰ ਰਹੀਆਂ ਆ। ਸੋ ਕੱਲ੍ਹ ਭਾਰਤ ਨੇ ਪਾਕਿਸਤਾਨ ਦੇ ਉੱਤੇ ਕੁਝ ਪਾਬੰਦੀਆਂ ਲਾਈਆਂ ਸੀਗੀਆਂ, ਵੀਜ਼ੇ ਰੋਕ ਦਿੱਤੇ ਸੀਗੇ, ਵਪਾਰ 'ਤੇ ਜਿਹੜੀ ਆ ਪਾਬੰਦੀ ਵਾਹਗਾ ਅਟਾਰੀ ਬਾਰਡਰ 'ਤੇ ਲਾ ਦਿੱਤੀ ਸੀਗੀ। ਇਸ ਤੋਂ ਇਲਾਵਾ ਜਿਹੜੇ ਕੁਝ ਹੋਰ ਜਿਵੇਂ ਕਿ ਸਿੰਧ ਜਲ ਸਮਝੌਤਾ ਸੀ ਜਿਹੜਾ, ਉਹ ਮੁਅੱਤਲ ਕਰਨ ਦਾ ਐਲਾਨ ਕਰ ਦਿੱਤਾ ਸੀਗਾ। ਇਹਦੇ ਬਦਲੇ ਦੇ ਵਿੱਚ ਅੱਜ ਪਾਕਿਸਤਾਨ ਨੇ ਵੀ ਜਵਾਬੀ ਕਾਰਵਾਈ ਕੀਤੀ ਹੈ ਤੇ ਜਵਾਬੀ ਕਾਰਵਾਈ ਦੇ ਵਿੱਚ ਪਾਕਿਸਤਾਨ ਨੇ ਭਾਰਤ ਦੇ ਨਾਲ ਸਾਰਾ ਵਪਾਰ ਜਿਹੜਾ ਜੀ ਉਹ ਬੰਦ ਕਰ ਦਿੱਤਾ ਆ। ਸੋ ਮਤਲਬ ਇਹ ਹੈ ਕਿ ਜਿਹੜਾ ਭਾਰਤ ਨੇ ਵਪਾਰ ਬੰਦ ਕੀਤਾ ਸੀ, ਉਹ ਅਟਾਰੀ ਵਾਹਗਾ ਬਾਰਡਰ ਰਾਹੀਂ ਬੰਦ ਕੀਤਾ ਸੀਗਾ, ਜਦੋਂ ਕਿ ਬਹੁਤਾ ਵਪਾਰ ਜਿਹੜਾ ਸਮੁੰਦਰੀ ਰਸਤੇ ਰਾਹੀਂ ਗੁਜਰਾਤ ਅਤੇ ਮਹਾਰਾਸ਼ਟਰ ਦੀਆਂ ਬੰਦਰਗਾਹਾਂ ਤੋਂ ਉੱਧਰ ਕਰਾਚੀ ਬੰਦਰਗਾਹ ਤੱਕ ਚੱਲਦਾ ਆ। ਇੱਕ ਤਾਂ ਇਹ ਤੇ ਦੂਜਾ ਇਹ ਹੈ ਕਿ ਬਹੁਤ ਸਾਰਾ ਵਪਾਰ ਜਿਹੜਾ ਆ ਘੁੰਮ ਕੇ ਹੁੰਦਾ। ਭਾਰਤ ਅਤੇ ਪਾਕਿਸਤਾਨ ਬਹੁਤ ਸਾਰਾ ਸਮਾਨ ਜਿਹੜਾ ਉਹ ਪਹਿਲਾਂ ਦੁਬਈ ਭੇਜ ਦਿੰਦੇ ਆ ਜਾਂ ਹੋਰ ਮਿਡਲ ਈਸਟ ਦੀਆਂ ਕੰਟਰੀਜ਼ ਭੇਜ ਦਿੰਦੇ ਆ, ਉੱਥੋਂ ਫਿਰ ਦੁਬਾਰਾ ਇਹ ਸਮਾਨ ਪੈਕ ਹੋ ਕੇ ਹੋਰ ਰੂਪ ਦੇ ਵਿੱਚ ਪਾਕਿਸਤਾਨ ਜਾਂ ਭਾਰਤ ਪੁੱਜਦਾ ਆ। ਜਿਹੜਾ ਪਾਕਿਸਤਾਨ ਨੇ ਐਲਾਨ ਕੀਤਾ, ਉਹਨਾਂ ਨੇ ਇਹ ਕੀਤਾ ਵੀ ਅਸੀਂ ਹਰ ਤਰੀਕੇ ਦਾ ਵਪਾਰ ਭਾਰਤ ਨਾਲ ਬੰਦ ਕਰਦੇ ਹਾਂ, ਚਾਹੇ ਉਹ ਸਿੱਧਾ ਸੜਕ ਰਾਹੀਂ ਵਪਾਰ ਹੋਵੇ, ਚਾਹੇ ਉਹ ਸਮੁੰਦਰੀ ਵਪਾਰ ਹੋਵੇ, ਚਾਹੇ ਮਿਡਲ ਈਸਟਰਨ ਕੰਟਰੀਜ਼ ਰਾਹੀਂ ਘੁੰਮ ਕੇ ਆਉਂਦਾ ਹੋਇਆ ਵਪਾਰ ਹੋਵੇ। ਸੋ ਉਹ ਸਾਰਾ ਹੀ ਬੰਦ ਕਰ ਦਿੱਤਾ ਹੈ ਜੀ। ਇਸ ਦੇ ਨਾਲ ਹੀ ਇੱਕ ਹੋਰ ਵੱਡਾ ਫੈਸਲਾ ਕਰਦਿਆਂ ਪਾਕਿਸਤਾਨ ਨੇ ਭਾਰਤੀ ਏਅਰਲਾਈਨਜ਼ ਵਾਸਤੇ ਆਪਣਾ ਹਵਾਈ ਖੇਤਰ ਬੰਦ ਕਰ ਦਿੱਤਾ ਆ।
ਜਿਹੜਾ ਪਾਕਿਸਤਾਨੀ ਏਅਰ ਸਪੇਸ ਆ, ਹਵਾਈ ਖੇਤਰ ਆ, ਉਹਦੇ ਤੋਂ ਭਾਰਤ ਦੀਆਂ ਬਹੁਤ ਸਾਰੀਆਂ ਏਅਰਲਾਈਨਸ ਉੱਡ ਕੇ ਮਿਡਲ ਈਸਟਰਨ ਕੰਟਰੀਜ਼ ਅਤੇ ਯੂਰਪ ਨੂੰ ਜਾਂਦੀਆਂ ਆ, ਕਿਉਂਕਿ ਸ਼ਾਰਟ ਰੂਟ ਪੈਂਦਾ ਆ। ਤੁਸੀਂ ਜੇਕਰ ਨਕਸ਼ਾ ਦੇਖੋ ਤਾਂ ਜੰਮੂ ਕਸ਼ਮੀਰ ਤੋਂ ਲੈ ਕੇ ਥੱਲੇ ਗੁਜਰਾਤ ਤੱਕ ਜਾ ਕੇ ਪਾਕਿਸਤਾਨ ਇੱਕ ਕੰਧ ਵਜੋਂ ਬਣ ਜਾਂਦਾ ਆ ਤੇ ਜਿਹੜੀਆਂ ਫਲਾਈਟਸ ਇੱਧਰ ਦੀ ਹੋ ਕੇ ਜਾਣੀਆਂ ਆ, ਉਹਨਾਂ ਨੂੰ ਪਾਕਿਸਤਾਨ ਦੇ ਉੱਪਰ ਹੀ ਉੱਡ ਕੇ ਜਾਣਾ ਵਾਰਾ ਖਾਂਦਾ ਆ, ਅਦਰਵਾਈਜ਼ ਫਲਾਈਟ ਲੰਮੀ ਹੋ ਜਾਂਦੀ ਆ ਤੇ ਮਹਿੰਗੀ ਬਹੁਤ ਹੋ ਜਾਂਦੀ ਆ। ਸੋ ਪਾਕਿਸਤਾਨ ਨੇ ਇਸ ਹਥਿਆਰ ਦੀ ਵਰਤੋਂ ਕੀਤੀ ਆ, ਭਾਰਤ ਵਾਸਤੇ ਆਪਣਾ ਏਅਰ ਸਪੇਸ ਜਿਹੜਾ ਜੀ ਉਹ ਬੰਦ ਕਰ ਦਿੱਤਾ ਆ। ਸੋ ਇਹਦਾ ਮਤਲਬ ਇਹ ਨਿਕਲਦਾ ਕਿ ਜਿਹੜੀਆਂ ਭਾਰਤੀ ਏਅਰਲਾਈਨਜ਼ ਨੇ ਉਹ ਹੁਣ ਪਾਕਿਸਤਾਨ ਦੇ ਉੱਪਰੋਂ ਉੱਡ ਕੇ ਜਿਹੜੀਆਂ ਕਿਤੇ ਵੀ ਨਹੀਂ ਜਾ ਸਕਣਗੀਆਂ ਤੇ ਨਾ ਆ ਸਕਣਗੀਆਂ। ਪਰ ਜਿਹੜੀਆਂ ਹੋਰ ਮੁਲਕਾਂ ਦੀਆਂ ਏਅਰਲਾਈਨਜ਼ ਜਿਹੜੀਆਂ ਚੱਲਦੀਆਂ ਨੇ ਭਾਰਤ ਨੂੰ, ਚਾਹੇ ਉਹ ਯੂਰਪੀਅਨ ਨੇ, ਚਾਹੇ ਉਹ ਮਿਡਲ ਈਸਟਰਨਸ ਨੇ ਜਾਂ ਈਵਨ ਨਾਰਥ ਅਮਰੀਕਾ ਵਾਲੀਆਂ ਵੀ ਆ, ਉਹ ਆ ਜਾ ਸਕਦੀਆਂ ਆ। ਫੋਰ ਐਗਜ਼ਾਮਪਲ ਸਿੰਗਾਪੁਰ ਏਅਰਲਾਈਨਜ਼ ਆ ਜਾਂ ਕਤਰ ਏਅਰਲਾਈਨਜ਼ ਆ, ਜਿਹੜੀਆਂ ਫਲਾਈਟਸ ਅੰਮ੍ਰਿਤਸਰ ਨੂੰ ਜਾਂ ਦਿੱਲੀ ਨੂੰ ਜਾਂਦੀਆਂ, ਉਹਨਾਂ ਦੇ ਉੱਤੇ ਕੋਈ ਰੋਕ ਟੋਕ ਨਹੀਂ ਹੈਗੀ, ਉਹ ਨਿਰੰਤਰ ਜਿਹੜੀਆਂ ਪਾਕਿਸਤਾਨ ਦੇ ਉੱਪਰ ਉੱਡ ਕੇ ਜਾ ਸਕਦੀਆਂ ਆ, ਪਰ ਭਾਰਤੀ ਏਅਰਲਾਈਨਜ਼ ਦੇ ਉੱਤੇ ਇਹ ਪਾਬੰਦੀ ਲਾ ਦਿੱਤੀ ਗਈ ਆ। ਇਸ ਦੇ ਨਾਲ ਹੀ ਭਾਰਤ ਨੇ ਕੱਲ੍ਹ ਇੱਕ ਫੈਸਲਾ ਇਹ ਕੀਤਾ ਸੀਗਾ ਕਿ ਜਿਹੜੇ ਸਾਰਕ ਵੀਜ਼ਾ ਛੋਟ ਯੋਜਨਾ ਆ, ਉਹਦੇ ਅਧੀਨ ਜਿੰਨੇ ਵੀ ਪਾਕਿਸਤਾਨੀਆਂ ਨੂੰ ਵੀਜ਼ਾ ਮਿਲਿਆ ਹੋਇਆ ਉਹ ਮੁਅੱਤਲ ਕਰ ਦਿੱਤਾ ਸੀਗਾ, ਰੱਦ ਕਰ ਦਿੱਤਾ ਸੀਗਾ ਤੇ ਇਹ ਕਿਹਾ ਸੀਗਾ ਕਿ ਉਹ 48 ਘੰਟਿਆਂ ਦੇ ਅੰਦਰ ਅੰਦਰ ਸਾਰੇ ਪਾਕਿਸਤਾਨੀ ਵਾਪਸ ਚਲੇ ਜਾਣ। ਦੂਜੇ ਪਾਸੇ ਅੱਜ ਪਾਕਿਸਤਾਨ ਨੇ ਇਹਦੇ ਵਿੱਚ ਜਵਾਬੀ ਕਾਰਵਾਈ ਕਰਦਿਆਂ ਸੇਮ ਤਰੀਕੇ ਵੀਜ਼ੇ ਮੁਅੱਤਲ ਕਰ ਦਿੱਤੇ ਆ ਭਾਰਤੀਆਂ ਦੇ, ਪਰ ਇਹਦੇ ਵਿੱਚ ਸਿੱਖਾਂ ਨੂੰ ਛੋਟ ਦੇ ਦਿੱਤੀ ਗਈ ਆ। ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਲੋਕ ਪਾਕਿਸਤਾਨ ਜਾਂਦੇ ਆ, ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਆ, ਉਹਨਾਂ ਨੂੰ ਮਿਲੇ ਹੋਏ ਵੀਜ਼ੇ ਇਸੇ ਤਰੀਕੇ ਲੱਗੇ ਰਹਿਣਗੇ, ਉਹ ਮੁਅੱਤਲ ਪਾਕਿਸਤਾਨ ਵੱਲੋਂ ਨਹੀਂ ਕੀਤੇ ਗਏ, ਪਰ ਹੋਰ ਧਰਮਾਂ ਦੇ ਲੋਕਾਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਆ ਜੀ। ਸੋ ਇਸ ਦੇ ਨਾਲ ਹੀ ਜਿਹੜਾ ਪਾਕਿਸਤਾਨ ਨੇ ਸਿੰਧ ਜਲ ਸੰਧੀ ਜਿਹੜੀ ਆ ਉਹਨੂੰ ਮੁਅੱਤਲ ਕਰਨ ਦੀ ਗੱਲ ਦੇ ਉੱਤੇ ਪ੍ਰਤੀਕਰਮ ਦਿੱਤਾ। ਉਹ ਕਹਿੰਦੇ ਵੀ ਇਹ ਜਿਹੜਾ ਸਿੰਧ ਜਲ ਸੰਧੀ ਵਾਲਾ ਸਮਝੌਤਾ ਹੈ ਜੀ, ਇਹ ਪਾਕਿਸਤਾਨੀਆਂ ਦੀ ਜੀਵਨ ਰੇਖਾ ਆ। ਤਕਰੀਬਨ 24 ਕਰੋੜ ਪਾਕਿਸਤਾਨੀ ਜਿਹੜੇ ਇਸ ਪਾਣੀ ਦੇ ਉੱਤੇ ਨਿਰਵਾਹ ਕਰਦੇ ਆ ਤੇ ਇਸ ਕਰਕੇ ਉਹ ਕਹਿੰਦੇ ਵੀ ਜੇਕਰ ਭਾਰਤ ਵੱਲੋਂ ਪਾਣੀ ਰੋਕਣ ਦੀ ਜਾਂ ਕਿਸੇ ਤਰੀਕੇ ਪਾਣੀ ਮੋੜਨ ਦੀ ਕੋਸ਼ਿਸ਼ ਕੀਤੀ ਗਈ ਜਾਂ ਇਹਦੇ ਬਾਰੇ ਸੋਚਿਆ ਵੀ ਗਿਆ ਤਾਂ ਇਹਨੂੰ ਪਾਕਿਸਤਾਨ ਦੇ ਖਿਲਾਫ ਜੰਗ ਮੰਨਿਆ ਜਾਊਗਾ ਤੇ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਹੁਣ ਇਸ ਸੰਬੰਧੀ ਜਿਹੜੇ ਅੰਤਰਰਾਸ਼ਟਰੀ ਮਾਹਰ ਨੇ, ਜਿਹੜੇ ਪਾਣੀਆਂ ਦੇ ਬਾਰੇ ਜਾਣਦੇ ਆ, ਸੰਧੀਆਂ ਤੇ ਸਮਝੌਤਿਆਂ ਬਾਰੇ ਜਾਣਦੇ ਆ, ਉਹ ਕਹਿੰਦੇ ਵੀ ਮੋਦੀ ਆਪਣੇ ਲੋਕਾਂ ਨੂੰ ਇਸ ਤਰ੍ਹਾਂ ਕਹਿ ਕੇ ਬੇਵਕੂਫ ਬਣਾ ਰਿਹਾ ਆ। ਜਿਸ ਤਰੀਕੇ ਪਹਿਲਾਂ ਇਹ ਕਿਹਾ ਗਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ ਖਤਮ ਹੋ ਚੁੱਕਾ ਆ, ਉੱਥੇ ਮਾਹੌਲ ਹੁਣ ਬਿਲਕੁਲ ਠੀਕ ਆ, 7 ਲੱਖ ਫੌਜੀ ਲਾ ਕੇ ਕਸ਼ਮੀਰੀਆਂ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਉਹਨਾਂ ਨੂੰ ਚੁੱਪ ਕਰਾਇਆ ਗਿਆ ਤੇ ਕਹਿ ਇਹ ਦਿੱਤਾ ਗਿਆ ਵੀ ਸ਼ਾਂਤੀ ਹੋ ਗਈ ਆ। ਉਸੇ ਤਰੀਕੇ ਇਹ ਸੰਧੀਆਂ ਦੇ ਮਾਮਲੇ ਵਿੱਚ ਵੀ ਬੇਵਕੂਫ ਬਣਾਇਆ ਜਾ ਰਿਹਾ ਆ, ਕਿਉਂਕਿ ਅੰਤਰਰਾਸ਼ਟਰੀ ਸੰਧੀਆਂ ਇੱਕ ਤਰਫਾ ਨਹੀਂ ਹੁੰਦੀਆਂ ਤੇ ਨਾ ਹੀ ਇੱਕ ਤਰਫਾ ਇਹਨਾਂ ਨੂੰ ਖਤਮ ਕੀਤਾ ਜਾ ਸਕਦਾ ਆ ਤੇ ਨਾ ਹੀ ਭਾਰਤ ਕੋਲ ਕੋਈ ਇਹੋ ਜਿਹਾ ਪ੍ਰਬੰਧ ਆ ਕਿ ਉੱਪਰ ਜਿਹੜਾ ਗਲੇਸ਼ੀਅਰਸ ਦੇ ਵਿੱਚੋਂ ਨਿਕਲਦਾ ਪਾਣੀ, ਜਿਹਨੂੰ ਕਿ 10-10 12-12 ਕਿਲੋਮੀਟਰ ਉੱਚੇ ਪਹਾੜ ਰੋਕਦੇ ਆ, ਉਹਨਾਂ ਨੂੰ ਕਿਸੇ ਤਰੀਕੇ ਤੋੜ ਕੇ ਭਾਰਤ ਦਾ ਉਹਦਾ ਮੁਹਾਨ ਮੋੜ ਸਕਦਾ ਆ। ਸੋ ਇਹ ਪੋਸੀਬਿਲਿਟੀ ਨਹੀਂ ਆ ਕਿ ਇੰਨੀ ਛੇਤੀ ਸਿੰਧ ਦਾ ਦਰਿਆ ਦਾ ਜਿਹੜਾ ਮੁਹਾਨ ਉਹ ਭਾਰਤ ਕਿਸੇ ਪਾਸੇ ਨੂੰ ਮੋੜ ਕੇ ਲੈ ਜਾਵੇ। ਬਾਕੀ ਜਿਹੜੀ ਗੱਲ ਸਮਝਣ ਵਾਲੀ ਇੱਕ ਇਹ ਵੀ ਆ, ਅੰਤਰਰਾਸ਼ਟਰੀ ਮਾਹਰਾਂ ਨੇ ਦੱਸੀ ਕਿ ਜਿਹੜੀ ਇੰਡਸ ਵਾਟਰ ਟਰੀਟੀ ਆ, ਸਿੰਧ ਜਲ ਸਮਝੌਤਾ ਆ, ਇਹ ਇੱਕ ਤਿੰਨ ਧਿਰੀ ਸਮਝੌਤਾ ਜਿਹਦੇ ਵਿੱਚ ਭਾਰਤ, ਪਾਕਿਸਤਾਨ ਤੋਂ ਇਲਾਵਾ ਵਰਲਡ ਬੈਂਕ ਵੀ ਸ਼ਾਮਲ ਆ, ਕਿਉਂਕਿ ਇਸ ਇਲਾਕੇ ਵਿੱਚ ਚਾਹੇ ਭਾਰਤ ਨੇ ਡੈਮ ਬਣਾਏ ਆ, ਚਾਹੇ ਪਾਕਿਸਤਾਨ ਨੇ ਡੈਮ ਬਣਾਏ ਆ, ਉਹਦੇ ਵਾਸਤੇ ਬਹੁਤੀ ਫੰਡਿੰਗ ਜਿਹੜੀ ਆ ਵਰਲਡ ਬੈਂਕ ਨੇ ਕੀਤੀ ਹੋਈ ਆ ਤਾਂ ਕਿ ਇਹ ਸਾਰੇ ਇਲਾਕੇ ਸਿੰਜੇ ਜਾਣ। ਸੋ ਵਰਲਡ ਬੈਂਕ ਜਿਹੜੀ ਆ ਵੱਡੀ ਇਹਦੇ ਵਿੱਚ ਧਿਰ ਆ ਤੇ ਉਹਨਾਂ ਤੋਂ ਬਿਨਾਂ ਇਸ ਸੰਧੀ ਦੇ ਵਿੱਚ ਕੋਈ ਵੀ ਛੇੜਛਾੜ ਨਹੀਂ ਹੋ ਸਕਦੀ। ਸੋ ਇਸ ਕਰਕੇ ਇੱਕ ਦੇਸ਼ ਲਈ, ਚਾਹੇ ਉਹ ਭਾਰਤ ਹੋਵੇ ਜਾਂ ਪਾਕਿਸਤਾਨ, ਉਹਦੇ ਵਿੱਚੋਂ ਨਿਕਲਣਾ ਬੜਾ ਔਖਾ ਆ, ਕਿਉਂਕਿ ਦੁਨੀਆ ਦੀ ਇਕਲੌਤੀ ਜਲ ਸੰਧੀ ਆ ਜਿਹਦੇ ਵਿੱਚ ਤਿੰਨ ਧਿਰਾਂ ਨੇ ਤੇ ਵਰਲਡ ਬੈਂਕ ਉਹਦੇ ਵਿੱਚ ਸ਼ਾਮਲ ਹੈਗੀ ਆ। ਸੋ ਆਪਣੇ ਨਫ਼ਰਤ ਨਾਲ ਭਰੇ ਜਿਹੜੇ ਸਮਰਥਕ ਨੇ ਹਿੰਦੂਤਵੀ, ਉਹਨਾਂ ਨੂੰ ਬੇਵਕੂਫ ਬਣਾਉਣ ਲਈ ਵੱਡੇ ਵੱਡੇ ਦਮਗਜੇ ਮਾਰੇ ਜਾ ਰਹੇ ਆ। ਪਹਿਲਾਂ ਵੀ ਇਸੇ ਤਰੀਕੇ ਕੀਤਾ ਗਿਆ ਸੀਗਾ ਕਿ ਬਾਲਾਕੋਟ ਦੇ ਉੱਤੇ ਜੀ ਅਸੀਂ ਹਮਲਾ ਕਰਕੇ ਖਾੜਕੂ ਕੈਂਪ ਤਬਾਹ ਕਰ ਦਿੱਤੇ ਆ ਤੇ ਬਾਅਦ ਵਿੱਚ ਸਿਵਾਏ ਕੁਝ ਕਾਵਾਂ ਦੇ ਮਰਨ ਤੋਂ ਕੁਛ ਵੀ ਪੱਲੇ ਨਹੀਂ ਸੀ ਪਿਆ। ਉਲਟਾ ਆਪਣਾ ਇੱਕ ਜਹਾਜ਼ ਭਾਰਤ ਨੇ ਗਵਾ ਲਿਆ ਸੀਗਾ ਤੇ ਜਹਾਜ਼ ਦਾ ਪਾਇਲਟ ਅਭਿਨੰਦਨ ਉੱਥੇ ਪਾਕਿਸਤਾਨ ਨੇ ਕਾਬੂ ਕਰਕੇ ਭਾਰਤ ਨੂੰ ਸੌਂਪ ਕੇ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੀ ਖਿੱਲੀ ਉਡਾਈ ਸੀਗੀ। ਸੋ ਹੁਣ ਵੀ ਉਹੀ ਗੱਲਾਂ ਕੀਤੀਆਂ ਜਾ ਰਹੀਆਂ ਆ। ਜਿਹੜੇ ਛੋਟੇ ਲੋਕ ਨੇ ਇਹਨਾਂ ਦੇ ਸਮਰਥਕ, ਉਹ ਤਾਂ ਗੱਲਾਂ ਸੋਸ਼ਲ ਮੀਡੀਆ ਤੇ ਕਰਦੇ ਹੀ ਆ, ਪਰ ਵੱਡੇ ਲੀਡਰ ਵੀ ਗੱਪਾਂ ਮਾਰਨ ਤੋਂ ਬਾਜ਼ ਨਹੀਂ ਆ ਰਹੇ। RSS ਦੇ ਮੁਖੀ ਮੋਹਨ ਭਾਗਵਤ ਨੇ ਕਿਹਾ ਕਿ ਭਾਰਤ ਹੁਣ ਇੰਨਾ ਸ਼ਕਤੀਸ਼ਾਲੀ ਮੁਲਕ ਬਣ ਚੁੱਕਾ ਕਿ ਉਹ ਹੁਣ ਆਪਣੀ ਤਾਕਤ ਦਿਖਾਉਣ ਦਾ ਸਮਾਂ ਆ ਗਿਆ। ਸੋ ਮਤਲਬ ਨੇ ਉਹਨਾਂ ਨੇ ਕਿ ਕਿਹਾ ਕਿ ਪਾਕਿਸਤਾਨ ਤੇ ਚੜ੍ਹਾਈ ਕਰਨੀ ਚਾਹੀਦੀ ਆ ਜਾਂ ਪਾਕਿਸਤਾਨ ਦੇ ਵਿੱਚ ਫੌਜੀ ਨੁਕਸਾਨ ਪਹੁੰਚਾਉਣਾ ਚਾਹੀਦਾ ਆ। ਦੂਜੇ ਪਾਸੇ ਜਿਹੜੇ ਫੌਜੀ ਮਾਹਰ ਨੇ ਈਵਨ ਭਾਰਤ ਦੇ ਆ, ਉਹ ਇਹ ਕਹਿ ਰਹੇ ਆ, ਪ੍ਰਵੀਨ ਸਾਹਨੀ ਵਰਗੇ, ਕਿ ਭਾਰਤ ਕਿਸੇ ਵੀ ਹਾਲਤ ਦੇ ਵਿੱਚ ਪਾਕਿਸਤਾਨ ਤੇ ਹਮਲਾ ਕਰਨ ਦੇ ਸਮਰੱਥ ਨਹੀਂ ਆ। ਨਾ ਤਾਂ ਇਹਨਾਂ ਦੇ ਕੋਲ ਹਜੇ ਤੱਕ ਫੌਜੀ ਪਾਵਰ ਆ, ਨਾ ਹੀ ਕੋਈ ਇਹੋ ਜਿਹੀ ਪੋਲੀਟੀਕਲ will ਆ ਜਿਹਨੂੰ ਇਹ ਬੈਕਅਪ ਕਰ ਸਕਦੇ ਆ, ਕਿਉਂਕਿ ਹਮਲਾ ਕਰਨਾ ਹੀ ਨਹੀਂ ਹੁੰਦਾ, ਮੁੜ ਕੇ ਮੋਹਰਿਓਂ ਵੀ ਹਮਲਾ ਹੁੰਦਾ, ਉਹਨੂੰ ਵੀ ਸਾਂਭਣਾ ਹੁੰਦਾ ਤੇ ਨਾਲ ਪਾਕਿਸਤਾਨ ਦੀ ਮਦਦ ਇਸ ਵੇਲੇ ਚੀਨ ਕਰ ਰਿਹਾ ਆ। ਇੱਕ ਪਾਸੇ ਭਾਰਤ ਕਈ ਫਰੰਟ ਦੇ ਉੱਤੇ ਚੀਨ ਨਾਲ ਲੜ ਰਿਹਾ, ਦੂਜੇ ਪਾਸੇ ਪਾਕਿਸਤਾਨ ਨਾਲ ਲੜਾਈ ਮੁੱਲ ਲੈਣੀ ਬਹੁਤ ਜਿਹੜੀ ਆ ਔਖੀ ਹੋ ਸਕਦੀ ਆ। ਸੋ ਇਹ ਇਸ ਕਰਕੇ ਉਹ ਕਹਿੰਦੇ ਵੀ ਭਾਰਤ ਵਾਸਤੇ ਇਹ ਇੱਕ ਆਤਮਘਾਤੀ ਕਦਮ ਹੋਊਗਾ ਜੇਕਰ ਉਹ ਇਹੋ ਜਿਹੀ ਗੱਲ ਸੋਚਦਾ ਆ। ਤੇ ਇਸ ਕਰਕੇ ਫੌਜੀ ਮਾਹਰ ਇਹ ਕਹਿ ਰਹੇ ਆ ਕਿ ਭਾਰਤ ਵੱਲੋਂ ਅਜਿਹੀ ਕੋਈ ਕਾਰਵਾਈ ਕਰਨਾ ਆਪਣੇ ਵਾਸਤੇ ਘਾਤਕ ਕਦਮ ਸਹੇੜਨਾ ਹੋ ਸਕਦਾ ਜੀ। ਸੋ ਇਸ ਦੇ ਨਾਲ ਹੀ ਆਪਾਂ ਦੇਖ ਰਹੇ ਹਾਂ ਕਿ ਭਾਰਤੀ ਮੀਡੀਆ ਜਿਹੜਾ ਆ ਉਹ ਲਗਾਤਾਰ ਝੂਠ ਬੋਲ ਰਿਹਾ, ਪਰ ਜਿਉਂ-ਜਿਉਂ ਗੱਲ ਬਾਹਰ ਆ ਰਹੀ ਆ ਉਹਨਾਂ ਦੇ ਝੂਠ ਜਿਹੜੇ ਨੰਗੇ ਹੋ ਰਹੇ ਆ। ਪਹਿਲਾਂ ਇਹ ਕਿਹਾ ਗਿਆ ਸੀਗਾ ਭਾਰਤੀ ਮੇਨ ਸਟ੍ਰੀਮ ਮੀਡੀਆ ਵੱਲੋਂ ਕਿ ਉੱਥੇ ਲੋਕਾਂ ਦਾ ਧਰਮ ਪੁੱਛ-ਪੁੱਛ ਕੇ ਮਾਰਿਆ ਗਿਆ, ਪਰ ਜਿਹੜੇ ਹੁਣ ਉੱਥੋਂ ਲੋਕ ਬਚ ਕੇ ਆਏ ਆ ਉਹ ਕਹਿੰਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਲੋਕ ਆਪਣੀ ਐਸ਼ ਪ੍ਰਸਤੀ ਦੇ ਵਿੱਚ ਜਿਹੜੇ ਰੁੱਝੇ ਹੋਏ ਸੀਗੇ, ਜੋ ਉੱਥੇ ਫਨ ਕਰਨ ਗਏ ਸੀ ਕਰ ਰਹੇ ਸੀਗੇ। ਜੰਗਲ ਦੇ ਵਿੱਚੋਂ ਗੋਲੀਆਂ ਚਲਾਈਆਂ ਗਈਆਂ, ਉਸ ਤਰੀਕੇ ਦੇ ਨਾਲ ਬੰਦੇ ਮਾਰੇ ਗਏ ਆ ਤੇ ਕਿਸੇ ਨੂੰ ਵੀ ਧਰਮ ਨਹੀਂ ਪੁੱਛਿਆ ਗਿਆ। ਇਸ ਦੇ ਨਾਲ ਹੀ ਜਿਹੜੇ ਲੋਕ ਇਸ ਘਟਨਾ ਦੇ ਵਿੱਚ ਨਿਰਦੋਸ਼ ਜਾਨਾਂ ਗਵਾ ਗਏ ਆ, ਉਹਨਾਂ ਦੇ ਜਿਹੜੇ ਸਕੇ ਸੰਬੰਧੀ ਆ ਮੋਦੀ ਸਰਕਾਰ ਦੇ ਉੱਤੇ ਸਵਾਲ ਚੁੱਕ ਰਹੇ ਆ। ਉਹ ਕਹਿੰਦੇ ਵੀ ਉੱਥੋਂ 1 ਕਿਲੋਮੀਟਰ ਦੂਰ ਫੌਜ ਦਾ ਕੈਂਪ ਸੀਗਾ, ਗੋਲੀਆਂ ਚੱਲ ਰਹੀਆਂ ਸੀ, ਫੌਜੀ ਉੱਥੇ ਮਦਦ ਲਈ ਕਿਉਂ ਨਹੀਂ ਪਹੁੰਚੇ? ਇੱਕ ਜਿਹੜਾ ਆਪਣਾ ਨਵਲ ਆਫੀਸਰ ਲੈਫਟੀਨੈਂਟ ਵਿਨੇ ਨਰਵਾਲ ਇਸ ਹਮਲੇ 'ਚ ਮਾਰਿਆ ਗਿਆ, ਉਹਦੀ ਭੈਣ ਨੇ ਸਵਾਲ ਕੀਤੇ ਆ ਕਿ ਮੇਰਾ ਫੌਜੀ ਭਰਾ ਉੱਥੇ 1.5 ਘੰਟਾ ਮਦਦ ਲਈ ਤੜਫਦਾ ਰਿਹਾ ਤੇ 1.5 ਘੰਟੇ ਦੇ ਵਿੱਚ ਫੌਜ ਉੱਥੇ ਕੀ ਕਰ ਰਹੀ ਸੀਗੀ, ਉਹਨੂੰ ਮੁੱਢਲੀ ਸਹਾਇਤਾ ਕਿਉਂ ਨਹੀਂ ਦਿੱਤੀ ਗਈ? ਇਸੇ ਤਰੀਕੇ ਕੁਝ ਹੋਰ ਲੋਕਾਂ ਨੇ ਵੀ ਸਵਾਲ ਚੁੱਕੇ ਆ। ਇੱਕ ਪਾਸੇ ਕਸ਼ਮੀਰੀਆਂ ਦੇ ਖਿਲਾਫ ਅਤੇ ਮੁਸਲਮਾਨਾਂ ਦੇ ਖਿਲਾਫ ਭਾਰਤ ਵਿੱਚ ਪੂਰਾ ਮਾਹੌਲ ਬਣਾਇਆ ਜਾ ਰਿਹਾ, ਦੂਜੇ ਪਾਸੇ ਜਿਹੜੇ ਉੱਥੇ ਲੋਕ ਫਸੇ ਬੈਠੇ ਆ, ਜਿਹੜੇ ਹਿੰਦੂ ਆ, ਉਹ ਕਸ਼ਮੀਰੀਆਂ ਦੀਆਂ ਸਿਫਤਾਂ ਕਰਦਿਆਂ ਦੀਆਂ ਵੀਡੀਓ ਪਾ ਰਹੇ ਆ ਕਿ ਸਾਨੂੰ ਇਹਨਾਂ ਲੋਕਾਂ ਨੇ ਜਾਨ ਤੇ ਖੇਡ ਕੇ ਬਚਾਇਆ, ਉਲਟਾ ਆਪਣੇ ਘਰ ਲੈ ਕੇ ਗਏ ਅਤੇ ਜਿੰਨਾ ਚਿਰ ਹੁਣ ਘਰ ਆਉਣ ਦਾ ਕੋਈ ਪ੍ਰਬੰਧ ਨਹੀਂ ਬਣਦਾ, ਇਹ ਸਾਡੇ ਰੋਜ਼ੀ ਰੋਟੀ ਦਾ ਇੰਤਜ਼ਾਮ ਕਰ ਰਹੇ ਆ, ਰਹਿਣ ਸਹਿਣ ਦਾ ਇੰਤਜ਼ਾਮ ਕਰ ਰਹੇ ਆ ਤੇ ਜਿਹੜੇ ਲੋਕ ਨਫ਼ਰਤ ਫੈਲਾ ਰਹੇ ਆ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸੋ ਇਸ ਦੇ ਨਾਲ ਹੀ ਇੱਕ ਪੱਤਰਕਾਰ ਨੇ ਸੀਨੀਅਰ ਅਸ਼ੋਕ ਵਾਨਖੜੇ, ਉਹਨਾਂ ਨੇ ਇਹ ਇੱਕ ਨਵਾਂ ਖੁਲਾਸਾ ਕੀਤਾ ਕਿ ਪਹਿਲਗਾਮ ਦੇ ਵਿੱਚ ਹਮਲੇ ਬਾਰੇ ਭਾਰਤ ਸਰਕਾਰ ਦੇ ਕੋਲ ਜਾਣਕਾਰੀ ਸੀ, ਪਰ ਇਹਨਾਂ ਨੇ ਜਾਣ ਕੇ ਕੋਈ ਕਾਰਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਤਿੰਨ ਹਾਲਾਤ ਵਿੱਚ ਇਹ ਹਮਲਾ ਜਿਹੜਾ ਹੋਇਆ ਆ, ਜਾਂ ਤਾਂ ਕਹਿੰਦੇ ਵੀ ਇਹ ਹਮਲਾ ਜਿਹੜਾ ਆ ਇਹ ਹੋ ਗਿਆ ਵੀ ਮਤਲਬ ਪਾਕਿਸਤਾਨ ਵਾਲੇ ਜਾਂ ਜਿਹੜੇ ਅਣਪਛਾਤੇ ਹਮਲਾਵਰ ਆ ਉਹ ਕਰ ਗਏ, ਦੂਜਾ ਉਹ ਕਹਿੰਦੇ ਵੀ ਕਾਰਵਾਈ ਜਾਣ ਕੇ ਹੋਣ ਦਿੱਤੀ ਗਈ ਆ, ਤੇ ਤੀਜੀ ਗਈ ਆ ਵੀ ਉਹ ਕਹਿੰਦੇ ਵੀ ਇਹ ਆਪ ਕਰਵਾਈ ਗਈ ਆ। ਸੋ ਇਹ ਸਵਾਲ ਚੁੱਕੇ ਜਾ ਰਹੇ ਆ। ਸੋ ਮੋਦੀ ਦੀ ਤਿੰਨਾਂ ਹਾਲਾਤਾਂ ਵਿੱਚ ਨਾਕਾਮੀ ਗਿਣੀ ਗਈ ਆ ਕਿ 7 ਲੱਖ ਫੌਜੀ ਕਸ਼ਮੀਰ ਦੇ ਚੱਪੇ ਚੱਪੇ ਤੇ ਤਾਇਨਾਤ ਆ, ਫਿਰ 250 ਕਿਲੋਮੀਟਰ ਬਾਰਡਰ ਲੰਘ ਕੇ ਕਿਸ ਤਰੀਕੇ ਜਿਹੜੇ ਅਣਪਛਾਤੇ ਹਮਲਾਵਰ ਬਾਰਡਰ ਤੋਂ 250 ਕਿਲੋਮੀਟਰ ਅੰਦਰ ਤੱਕ ਆ ਕੇ ਹਮਲਾ ਕਰ ਗਏ ਤੇ ਉਸ ਤੋਂ ਬਾਅਦ ਵਿੱਚ ਫਰਾਰ ਵੀ ਹੋ ਗਏ। ਫੌਜ ਕਿੱਥੇ ਸੀਗੀ? ਜ਼ਖਮੀਆਂ ਨੂੰ ਫੌਜ ਨੇ ਕਿਉਂ ਨਹੀਂ ਬਚਾਇਆ? ਸੋ ਇਹ ਵੱਡੇ ਸਵਾਲ ਜਿਹੜੇ ਆ ਜੀ ਹੋ ਰਹੇ ਆ ਕਿ ਮੋਦੀ ਹੁਣੀ ਇੱਕਦਮ ਹੀ ਆਪਣਾ ਸਾਊਦੀ ਅਰਬ ਦਾ ਦੌਰਾ ਰੱਦ ਕਰਕੇ ਵਾਪਸ ਆ ਗਏ ਤੇ ਉਲਟਾ ਬਿਹਾਰ ਵਿੱਚ ਜਾ ਕੇ ਚੋਣ ਰੈਲੀਆਂ ਕਰ ਰਹੇ ਆ। ਤੇ ਉਹ ਕਹਿੰਦੇ ਵੀ ਜਾਣਾ ਤਾਂ ਉਹਨਾਂ ਨੂੰ ਸ਼੍ਰੀਨਗਰ ਚਾਹੀਦਾ ਸੀਗਾ। ਜੇ ਅਮਿਤ ਸ਼ਾਹ ਹੁਣੀ ਜਿਹੜੇ ਗ੍ਰਹਿ ਮੰਤਰੀ ਆ ਉਹ ਕਸ਼ਮੀਰ ਪਹੁੰਚੇ ਪਹੁੰਚੇ ਆ ਤਾਂ ਜਾ ਕੇ ਉੱਥੇ ਰੈੱਡ ਕਾਰਪੈਟ welcome ਉਹਨਾਂ ਦਾ ਕੀਤਾ ਗਿਆ। ਇੱਕ ਪਾਸੇ ਲਾਸ਼ਾਂ ਪਈਆਂ ਆ ਤੇ ਉਹ ਰੈੱਡ ਕਾਰਪੈਟ ਤੇ ਤੁਰ ਕੇ ਜਾ ਰਹੇ ਆ। ਸੋ ਇਹ ਗੱਲਾਂ ਜਿਹੜੀਆਂ ਜਿਨ੍ਹਾਂ ਦੇ ਲੋਕਾਂ ਦੇ ਨਿਰਦੋਸ਼ ਘਰ ਦੇ ਮਰੇ ਆ, ਉਹ ਕਾਫੀ ਉਹਨਾਂ ਨੂੰ ਚੁੱਭ ਰਹੀਆਂ ਆ। ਤੇ ਇਹ ਵੀ ਗੱਲ ਚੁੱਭ ਰਹੀ ਆ ਕਿ ਵਾਹਗਾ ਅਟਾਰੀ ਬਾਰਡਰ ਦੇ ਉੱਤੇ ਰਾਤ ਵੀ ਜਿਹੜਾ ਆ ਪ੍ਰੋਗਰਾਮ ਹੋਇਆ, ਜਿਹੜੀ ਉੱਥੇ ਫੌਜੀਆਂ ਦੀ ਆਪਸੀ ਕਾਰਵਾਈ ਹੁੰਦੀ ਆ, ਇੱਕ ਦੂਜੇ ਨੂੰ ਅੱਖਾਂ ਦਿਖਾਈਆਂ ਜਾਂਦੀਆਂ, ਉੱਥੇ ਕੱਲ੍ਹ ਵੀ ਗਾਣੇ ਲਾ ਕੇ ਭਾਰਤੀ ਲੋਕ ਭੰਗੜੇ ਪਾ ਰਹੇ ਸੀਗੇ। ਇੱਕ ਪਾਸੇ ਸੱਥਰ ਵਿਛੇ ਹੋਏ ਆ, ਦੂਜੇ ਪਾਸੇ ਨੱਚਿਆ ਜਾ ਰਿਹਾ ਆ। ਸ਼ਿਵ ਸੈਨਾ ਭਾਜਪਾ ਦੀ ਭਾਈਵਾਲ ਪਾਰਟੀ ਰਹੀ ਆ, ਹਿੰਦੂਤਵੀ ਪਾਰਟੀ ਆ, ਉਹਨੇ ਵੀ ਮੋਦੀ ਨੂੰ ਇਸ ਮਾਮਲੇ ਵਿੱਚ ਕਾਫੀ ਘੜੀਸਿਆ। ਉਹ ਕਹਿੰਦੇ ਮੋਦੀ ਕਹਿੰਦਾ ਸੀਗਾ ਕਿ ਧਾਰਾ 370 ਖਤਮ ਕਰਕੇ ਅਸੀਂ ਕਸ਼ਮੀਰ ਸਮੱਸਿਆ ਹੱਲ ਕਰ ਲਈ ਆ, ਪਰ ਅਸਲੀਅਤ ਸਾਰਿਆਂ ਦੇ ਸਾਹਮਣੇ ਆ ਕਿ ਕਸ਼ਮੀਰ ਹਾਲੇ ਵੀ ਸੁਲਗ ਰਿਹਾ ਆ ਤੇ ਇਸ ਤਰੀਕੇ ਦੇ ਨਾਲ ਧੱਕੇ ਨਾਲ ਉਹਨੂੰ ਕਾਬੂ ਨਹੀਂ ਕੀਤਾ ਜਾ ਸਕਦਾ। ਉਲਟਾ ਕਸ਼ਮੀਰੀਆਂ ਦੇ ਮਨਾਂ ਵਿੱਚ ਹਿੰਦੂਆਂ ਦੇ ਪ੍ਰਤੀ ਨਫ਼ਰਤ ਜਿਹੜੀ ਆ ਵੱਧ ਗਈ ਆ। ਉਹ ਕਹਿੰਦੇ 2019 ਦੇ ਵਿੱਚ ਮੋਦੀ ਸਰਕਾਰ ਨੇ ਧਾਰਾ 370 ਖਤਮ ਕਰਕੇ ਇੱਕ ਸਿਆਸੀ ਜਸ਼ਨ ਮਨਾਇਆ ਸੀਗਾ, ਪਰ ਉਹਦੇ ਹਾਲਾਤ ਜਿਹੜੇ ਉਸ ਤੋਂ ਬਾਅਦ ਆ ਕਦੀ ਵੀ ਸੁਧਰੇ ਨਹੀਂ ਹੈਗੇ। ਹੁਣ ਤੱਕ 2019 ਅਗਸਤ ਤੋਂ ਲੈ ਕੇ ਹੁਣ ਤੱਕ 197 ਫੌਜੀ ਉੱਥੇ ਮਾਰੇ ਜਾ ਚੁੱਕੇ ਆ, 135 ਆਮ ਨਾਗਰਿਕ ਮਾਰੇ ਜਾ ਚੁੱਕੇ ਆ, 700 ਦੇ ਕਰੀਬ ਖਾੜਕੂ ਮਾਰਨ ਦਾ ਦਾਅਵਾ ਕੀਤਾ ਗਿਆ, ਪਰ ਕਸ਼ਮੀਰੀ ਲੋਕ ਕਹਿ ਰਹੇ ਆ ਕਿ ਇਹਨਾਂ ਵਿੱਚੋਂ ਬਹੁਤੇ ਸਾਡੇ ਆਪਣੇ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਘਰੋਂ ਚੁੱਕ ਕੇ ਮਾਰੇ ਗਏ ਆ। ਸੋ ਇਸ ਤਰੀਕੇ ਦੇ ਨਾਲ ਹੋਰ ਪੋਲੀਟੀਕਲ ਪਾਰਟੀਆਂ ਵੀ ਮੋਦੀ ਤੇ ਸਵਾਲ ਚੁੱਕ ਰਹੀਆਂ ਆ। ਜਿਹੜੇ ਕੋਈ ਵੱਡੇ ਪੱਤਰਕਾਰ ਆ, ਜਿਨ੍ਹਾਂ ਨੂੰ ਪਤਾ ਆ ਮਸਲੇ ਦਾ, ਉਹ ਵੀ ਮੋਦੀ ਸਰਕਾਰ ਦੀ ਨਾਕਾਮੀ ਦੇ ਉੱਤੇ, ਇੰਟੈਲੀਜੈਂਸ ਦੀ ਨਾਕਾਮੀ ਤੇ ਸਵਾਲ ਚੁੱਕ ਰਹੇ ਆ ਕਿ ਦੋ ਹੀ ਗੱਲਾਂ, ਜਾਂ ਤੁਸੀਂ ਆਪ ਕਰਵਾਇਆ ਇਹ ਤੇ ਜਾਂ ਫਿਰ ਤੁਸੀਂ ਇਹ ਮੰਨ ਲਓ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਾ, ਫਿਰ ਤੁਹਾਡੀ ਇੰਟੈਲੀਜੈਂਸ, ਤੁਹਾਡੀ ਸਰਕਾਰ ਕੀ ਕਰਦੀ ਸੀਗੀ। ਸੋ ਭਾਰਤ ਦੇ ਵਿਸ਼ਵ ਪੱਧਰੀ ਫੌਜੀ ਪ੍ਰਬੰਧਾਂ ਦੀ ਇੰਟੈਲੀਜੈਂਸ ਦੀ ਇੱਕ ਵਾਰ ਫਿਰ ਜਿਹੜੀ ਆ ਫੂਕ ਨਿਕਲੀ ਇਸ ਮਾਮਲੇ ਵਿੱਚ, ਲੋਕ ਉਹਨਾਂ ਦੇ ਉੱਤੇ ਸਵਾਲ ਕਰ ਰਹੇ ਆ। ਤੇ ਦੂਜੇ ਪਾਸੇ ਕਸ਼ਮੀਰੀ ਮੁਸਲਮਾਨਾਂ ਨੂੰ ਪੂਰੇ ਭਾਰਤ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕਸ਼ਮੀਰੀ ਬੱਚੇ ਜਿਹੜੇ ਅੱਡ ਅੱਡ ਯੂਨੀਵਰਸਿਟੀ ਕਾਲਜਾਂ 'ਚ ਪੜ੍ਹਦੇ ਆ, ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ। Punjab ਦੇ ਵਿੱਚ ਵੀ ਅਜਿਹੇ ਇੱਕ ਦੋ ਮਾਮਲੇ ਸਾਹਮਣੇ ਆਏ ਆ, ਪਰ ਉਸ ਤੋਂ ਬਾਅਦ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਕਈ ਹੋਰ ਜਥੇਬੰਦੀਆਂ ਨੇ ਅੱਗੇ ਆ ਕੇ ਕਸ਼ਮੀਰੀ ਵਿਦਿਆਰਥੀਆਂ ਨੂੰ ਕਿਹਾ ਕਿ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਸਹੀ ਸਲਾਮਤ ਘਰ ਪਹੁੰਚਾਉਣ ਦਾ ਜ਼ਿੰਮਾ ਚੁੱਕਦੇ ਹਾਂ। ਸੋ ਕੁੱਲ ਮਿਲਾ ਕੇ ਹਾਲਾਤ ਜਿਹੜੇ ਤਣਾਅ ਵਾਲੇ ਬਣੇ ਹੋਏ ਆ। ਦੇਖਦੇ ਹਾਂ ਗੱਲ ਅੱਗੇ ਕਿੱਧਰ ਨੂੰ ਜਾਂਦੀ ਆ। ਆਪਾਂ ਪ੍ਰੋਗਰਾਮ ਇੱਥੇ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।